ਹੁਸ਼ਿਆਰਪੁਰ ਦੇ ਇਲਾਕੇ ਮੁਕੇਰੀਆਂ 'ਚ ਚਾਈਨਾ ਡੋਰ ਦੀ ਲਪੇਟ 'ਚ ਆਉਣ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਵਿੱਚ ਮੁਕੇਰੀਆਂ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਦੇ ਚਿਹਰੇ ਤੇ ਕਈ ਟਾਂਕੇ ਲਗਾਉਣੇ ਪਏ। ਜਾਣਕਾਰੀ ਦਿੰਦੇ ਹੋਏ ਜ਼ਖਮੀ ਵਿਅਕਤੀ ਦੇ ਲੜਕੇ ਨੇ ਦੱਸਿਆ ਕਿ ਮੈਂ ਮੁਕੇਰੀਆਂ ਵਿੱਚ ਇੱਕ ਦੁਕਾਨ ਤੇ ਕੰਮ ਕਰਦਾ ਹਾਂ ਤੇ ਮੇਰੇ ਪਿਤਾ ਜੀ ਦਿਹਾੜੀਦਾਰ ਹਨ। ਮੇਰੇ ਪਿਤਾ ਜੀ ਬੀਤੀ ਸ਼ਾਮ ਕੰਮ ਤੋਂ ਵਾਪਸ ਆ ਕੇ ਪਸ਼ੂਆਂ ਲਈ ਚਾਰਾ ਖਰੀਦਣ ਗਏ ਹੋਏ ਸਨ। ਚਾਈਨਾ ਡੋਰ ਦੇ ਨਾਲ ਉਹਨਾਂ ਦਾ ਚਿਹਰਾ ਬੁਰੀ ਤਰ੍ਹਾਂ ਕੱਟਿਆ ਗਿਆ ਅਤੇ ਖੂਨ ਵਹਿਣ ਕਾਰਨ ਉਹਨਾਂ ਨੂੰ ਤੁਰੰਤ ਮੁਕੇਰੀਆਂ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਦੀ ਟੀਮ ਨੇ ਉਹਨਾਂ ਦੇ ਚਿਹਰੇ ਤੇ ਕਈ ਟਾਂਕੇ ਲਗਾਏ ਤੇ ਇਸ ਸਮੇਂ ਮੇਰੇ ਪਿਤਾ ਜੀ ਦੀ ਹਾਲਤ ਠੀਕ ਹੈ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਕਿ ਇਸ ਖੂਨੀ ਚੱਕਰ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਅਤੇ ਕੋਈ ਠੋਸ ਕਦਮ ਚੁੱਕੇ ਜਾਣ, ਇਸ ਚੱਕਰ ਨੂੰ ਪੂਰੀ ਤਰ੍ਹਾਂ ਬੰਦ ਕੀਤਾ ਜਾਵੇ, ਜੋ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨਾ ਹੋਣ।
ਨਾ ਮੈਂ ਕੰਮ ਲੱਗਾ ਸੀਗਾ ਦੁਕਾਨ 'ਤੇ, ਡੈਡੀ ਸ਼ਾਮੀ ਦਿਹਾੜੀਓਂ ਆਏ ਅਤੇ ਪੱਠੇ ਲੈਣ ਜਾ ਰਹੇ ਸੀਗੇ। ਰਾਹ ਵਿੱਚ ਇਹਨਾਂ ਦੇ ਮੋਟਰਸਾਈਕਲ 'ਤੇ ਜਾ ਰਹੇ ਸੀਗੇ ਅਤੇ ਡੋਰ ਫਿਰ ਗਈ ਅਤੇ ਮੈਨੂੰ ਦੁਕਾਨ ਤੋਂ ਫੋਨ ਆਇਆ। ਉੱਦਾਂ ਹੀ ਮੈਂ ਕਸਟਮਰ ਬਹਾਲ ਕੇ ਉੱਥੇ ਮੈਂ ਦੌੜਾ ਅਤੇ ਇਹਨਾਂ ਨੂੰ ਗੱਡੀ 'ਚ ਪਾ ਕੇ ਅਤੇ ਹੋਸਪਿਟਲ ਲਿਆਂਦਾ ਅਤੇ ਇੱਥੇ ਬਹੁਤ ਇਹਨਾਂ ਦੀ ਕੰਡੀਸ਼ਨ ਮਾੜੀ ਸੀਗੀ ਅਤੇ ਇੱਥੇ ਆਣ ਕੇ ਜਦੋਂ ਆਪਾਂ ਵੇਖ ਰਹੇ ਸੀਗੇ, ਬਹੁਤ ਬਲੀਡਿੰਗ ਹੋ ਰਹੀ ਸੀਗੀ ਅਤੇ ਫਿਰ ਅਸੀਂ ਡਾਕਟਰ ਸਾਹਿਬ ਨੂੰ ਬੁਲਾਇਆ, ਉਹਨਾਂ ਨੇ ਟਾਂਕੇ ਟੂੰਕੇ ਲਾਏ ਅਤੇ ਫਿਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਡੋਰ ਜੋ ਵੀ ਡੋਰ ਦਾ ਕਾਰ ਕਾਰ ਕਾ ਕੰਮ ਆ, ਉਹ ਬੰਦ ਕੀਤਾ ਜਾਵੇ, ਇਹਦੀ ਰੋਕਥਾਮ ਹੋਵੇ ਅਤੇ ਇਹਦੇ ਬਾਰੇ ਐਕਸ਼ਨ ਲਿਆ ਜਾਵੇ।